ਤੁਹਾਨੂੰ DI ਦਿਖਾਉਣੇ 475, 2001 ਮਾਡਲ ਹੈ ਤੇ ਕਲੱਚ ਡਬਲ ਹੈ। ਤੇ ਬਾਕੀ ਦੀ ਜਿਹੜੀ ਡਿਟੇਲ ਆਪਾਂ ਲੈਂਦੇ ਆਪਣੇ ਭਰਾ ਤੋਂ ਦੀਪ। ਦੀਪ, ਕੀ ਹਾਲ ਚਾਲ ਹੈ ਵੀਰੇ?
ਬਹੁਤ ਵਧੀਆ ਬਾਈ ਢਿੱਲੋਂ ਸਾਹਿਬ, ਹੋਰ ਠੀਕ ਹੋ ਬਾਈ?
ਵਧੀਆ ਭਰਾ, ਆਪਦੇ ਸੁਣਾ।
ਬਹੁਤ ਵਧੀਆ ਬਾਈ, ਚੜ੍ਹਦੀ ਕਲਾ। ਸਾਰੇ ਭਰਾਵਾਂ ਦਾ ਬਾਈ ਧੰਨਵਾਦ। ਉਹ ਜਿਹੜੀ ਆਪਾਂ ਵੀਡੀਓ ਪਾਈ ਸੀ 15 ਦਿਨਾਂ ਤੇ, ਨੇਰੀ ਠਾਦੀ ਬਾਈ।
ਅੱਛਾ, ਗਏ ਦੋਨੇ ਟਰੈਕਟਰ?
ਜੀ ਖੁਸ਼ ਕਰਤਾ। ਟਰੈਕਟਰ ਤਾਂ ਜਾਣੇ ਹੀ ਜਾਣੇ ਸੀਗੇ, ਵੀਡੀਓ ਚੱਲੀ ਬੜੀ ਯਾਰ ਰਿਕਾਰਡ ਤੋੜ ਤੇ ਵੀਡੀਓ।
ਧੰਨਵਾਦ ਬਾਈ ਪ੍ਰਮਾਤਮਾ ਦਾ।
ਠੀਕ ਆ ਬਾਈ।
ਤੇ ਉਸ ਤੋਂ ਵੱਡਾ ਆਪਣੇ ਦੋਸਤ ਆ ਜਿਹੜੇ ਆਪਾਂ ਨੂੰ ਦੇਂਦੇ ਆ, ਹਨਾ।
ਹਾਂ, ਟਰੈਕਟਰ ਵੀ ਬਾਈ ਤੁਹਾਨੂੰ ਆਪਾਂ ਚੰਗੇ ਤੋਂ ਚੰਗਾ ਦਿਖਾਇਆ ਕਰਾਂਗੇ ਤੇ ਜਾਇਜ਼ ਤੋਂ ਜਾਇਜ਼ ਰੇਟ ਬੋਲਿਆ ਕਰਾਂਗੇ, ਚਾਹੇ ਆਸ਼ੇ ਦਾ ਬੋਲੀਏ ਚਾਹੇ ਵੱਡੇ ਟਰੈਕਟਰ ਦਾ ਬੋਲੀਏ।
ਠੀਕ ਹੈ।
ਠੀਕ ਆ। ਅੱਜ ਤੁਹਾਨੂੰ ਆਪਾਂ ਟਰੈਕਟਰ ਦਿਖਾਉਂਦੇ ਹਾਂ 475।
ਅੱਛਾ।
ਓਰੀਜਨਲ ਡਬਲ ਕਲੱਚ ਹੈ ਢਿੱਲੋਂ।
ਅੱਛਾ।
ਤੇ ਟਾਇਰਾਂ ਨੂੰ ਤੂੰ ਐ ਮੰਨ ਲਾ ਪਿਛਲੇ ਹਫਤੇ ਟਾਇਰ ਚੜਾਏ ਆ, ਅੱਜ ਮੰਡੀ ਆਇਆ ਦੁਬਾਰੇ ਪਾ ਕੇ, ਬਾਂਹ ਚ ਤਾਂ ਬੜੇ ਹੀ ਨਹੀਂ ਟਰੈਕਟਰ।
ਅੱਛਾ।
ਤੇ ਬਿੱਲ ਵੀ ਦੇਵਾਂਗੇ ਬਾਈ ਟਾਇਰਾਂ ਦਾ। ਨੰਬਰ ਆ ਹਰਿਆਣਾ।
ਨੰਬਰ ਹਰਿਆਣਾ।
ਤੇ ਗੇਅਰਾਂ ਦਾ, ਹਿੱਸੇ ਦਾ, ਇੰਜਨ ਦਾ ਸਾਰਾ ਤੇਲ ਬਦਲਿਆ ਟਰੈਕਟਰ ਦਾ।
ਅੱਛਾ।
ਚੈੱਕ ਕਰ ਲੈ।
ਅੱਛਾ।
ਬਲੋ ਸ਼ਲੋ ਤਾਂ ਭੁੱਲ ਹੀ ਜਾ, ਜਮਾ ਸਾਇਲੈਂਟ ਆ, ਜਿਹੇ ਜਿਹਾ ਕਬੋਟਾ ਚਲਾ ਲਿਆ ਉਹੇ ਆ।
ਵਾਹ ਜੀ, ਕੀ ਬਾਤ ਹੈ।
ਤੇ ਚੈੱਕ ਕਰਾ ਦੇ, ਬੈਂਪਰ ਲੱਗਿਆ ਹੈਵੀ ਬਾਈ, ਲਾਈਟਾਂ ਲੂਟਾਂ ਲੱਗੀਆਂ ਗਈਆਂ, ਕਮੀ ਕੋਈ ਨਹੀਂ ਟਰੈਕਟਰ 'ਚ ਯਾਰ।
ਅੱਛਾ।
ਤੇ ਸ਼ੋਅ ਦਾ ਬਾਈ ਸਾਰਾ ਓਰੀਜਨਲ ਹੈਗਾ। ਇਹ ਵਹਿਮ ਨਾ ਪਾਲਿਓ ਬਾਈ ਰੰਗ ਹੋਇਆਗਾ, ਕੱਲੇ ਮਗਰਿਆੜਾਂ ਤੇ ਟੱਚਿੰਗ ਹੋਈ ਆ।
ਵੀ ਕਈ ਵਾਰੀ ਅਗਲਾ ਇਹ ਸੋਚਦਾ ਵੀ 2001 ਮਾਡਲ ਹੈ ਹਨਾ, ਵੀ ਇੰਨਾ ਸਾਫ਼ ਹੈ ਨਾ, ਸਾਰਾ ਓਰੀਜਨਲ ਆ ਗਿਆ।
ਸਾਰਾ ਓਰੀਜਨਲ ਆ ਬਾਈ, ਸ਼ੋਅ ਲਾ ਕੇ ਰੱਖੀ ਹੋਈ।
ਅੱਛਾ, ਸ਼ੋਅ ਲਾ ਕੇ ਰੱਖੀ ਸੀ।
ਤੇਲ ਦੇ ਚੈੱਕ ਕਰਾ।
ਲਓ ਵੀ ਕਰੋ ਚੈੱਕ।
ਅਸੀਂ ਤਾਂ ਬਾਂਹ ਚ ਬਾੜੇ ਨਹੀਂ ਬਾਈ ਹਜੇ, ਐਵੇਂ ਝੂਠਾ ਮਾਰੀ।
ਬਾਂਹ 'ਚ ਵਾੜਿਆ ਹੁੰਦਾ ਤਾਂ ਫਿਰ ਬਾਈ ਆ ਲਾਲ ਨਹੀਂ ਨਾ ਦੰਦ ਮਾਰਨੀ ਸੀ ਹਨਾ, ਜਿਹੜਾ ਲਾਲ ਦਿੰਦਾ।
ਦੂਜੀ ਗੱਲ, ਸ਼ੋਅ ਲਾ ਕੇ ਰੱਖੀ ਹੋਈ ਸੀ ਬਾਈ, ਜੋ ਸਿੱਧਾ ਆਏ ਆ ਨਾ ਧੁੱਪ ਪੈਂਦੀ ਆ, ਇੱਥੋਂ ਰੰਗ ਉੱਡਿਆ ਪਿਆ ਟਰੈਕਟਰ ਦਾ। ਤੇ ਸ਼ੋਅ ਸਾਂਭ ਕੇ ਰੱਖੀ ਪਈ ਸੀ।
ਸ਼ੋਅ ਸਾਂਭ ਕੇ ਰੱਖੀ ਸੀ।
ਪਿੱਛੇ ਦਾ ਚੈੱਕ ਕਰਾ ਦੇ ਸਾਰਾ
ਅੱਛਾ, ਕੱਲੇ ਮਗਰਾੜ ਟੱਚਿੰਗ ਆ ਮਾੜੀ ਮੋਟੀ ਹੈ?
ਮਾੜੀ ਮੋਟੀ ਹੋਈ ਆ, ਉਹ ਵੀ ਆਪਾਂ ਪਤਾ ਨਹੀਂ ਲੱਗਦਾ।
ਮਾੜੀ ਮੋਟੀ ਹੋਈ ਆ। ਅੱਛਾ।
ਤੇ ਹੁੱਕ ਹੱਕ ਦਿਖਾ ਦੇ ਬਾਈ, ਫੱਟੀ ਫੁੱਟੀਆਂ ਕਿਤੋਂ ਨਹੀਂ ਗਲਿਆ ਫਲਿਆ। ਹਿੱਸੇ ਦਾ ਤਾਂ ਜਮਾ ਹੀ ਸਾਇਲੈਂਟ ਆ ਯਾਰ।
ਹਿੱਸੇ ਦਾ। ਅੱਛਾ, ਉਹ ਕੂੰ ਕੂੰ ਦੀ ਆਵਾਜ਼ ਹੈ ਨਹੀਂ।
ਹੂੰ, ਭੋਰਾ ਵੀ ਨਹੀਂ, ਚੂੰਦੀ ਵੀ ਨਹੀਂ। ਜੇ ਉੱਤੇ ਬਹਿ ਗਿਆ ਛੱਡਦਾ ਨਹੀਂ।
ਅੱਛਾ।
ਤੇ ਇੱਕ ਗੱਲ ਹੋਰ ਆ ਬਾਈ, ਜਿਹੜੇ ਰੇਟ 'ਚ ਆਪਾਂ ਟਰੈਕਟਰ ਦੇਵਾਂਗੇ ਤੇ ਉਹਨਾਂ ਦਾ ਕੋਈ ਇੱਥੋਂ ਤਲਵੰਡੀ ਚੋਂ ਟਰੈਕਟਰ ਨਿਕਲਦਾ ਨਹੀਂ, ਕਿਤੋਂ ਵੀ ਨਹੀਂ ਨਿਕਲਦਾ ਤਲਵੰਡੀ ਦਾ ਛੱਡ ਯਾਰ। ਜਿੰਨੇ ਆਪਾਂ ਭਰੇ ਆ
252।
252, 2,60,000 ਦਾ ਇਹ ਮੋਗੇ ਬਾਗ ਜੀ ਮੰਡੀ ਤੇ। ਉੱਥੇ ਜਾ ਕੇ ਰੇਟ ਦੇਖੀ ਇਹਦੇ ਨਾਲ ਦਾ ਯਾਰ, ਨਵੇਂ ਟਾਇਰਾਂ 'ਚ ਬਿੱਲ ਦੇ ਦੇ, ਸਰਵਿਸ ਕਰਾਈ ਹੋਵੇ ਟਰੈਕਟਰ ਦੀ।
ਅੱਛਾ। ਹਾਂ।
ਤੇ ਟਰੈਕਟਰ ਦਾ ਬਾਈ ਆਪਾਂ ਇੱਕੋ ਹੀ ਰੇਟ ਕਹਾਂਗੇ ਇਹਦਾ, ਹਾਂ ਨਾ ਹੀ ਕਰਾਂਗੇ।
ਹਾਂ ਅੱਛਾ।
ਵੀ ਲਾਇਓ ਵੀ ਉਹੀ ਫੋਨ ਜਿਹਨੇ ਲੈਣਾ ਗਾ।
ਜਿਹਨੇ ਲੈਣੇ।
ਨੰਬਰ ਇੱਕ ਵਾਰੀ ਹੋਰ ਸੁਣ ਲਓ ਬਾਈ, ਹਰਿਆਣਾ ਨੰਬਰ ਹੈ ਇਹਦਾ।
ਅੱਛਾ।
ਵੱਡੀ ਬੈਟਰੀ ਆ। ਤੇ ਟਰੈਕਟਰ ਦਾ ਇੱਕੋ ਹੀ ਰੇਟ ਕਹਾਂਗੇ, 2,52,000 ਰੇਟ ਆ। ਤੇ 2,20,000 ਦਾ ਟਰੈਕਟਰ ਦੇਵਾਂਗੇ, ਹਾਂ ਨਾ ਹੀ ਆ ਬਾਈ ਇਹਦਾ।
2.20 ਦੀ ਜੈਸ ਨੋ ਹੋ ਗਈ।
2.20 ਦੀ ਜੈਸ ਨੂੰ। ਤੇ ਅੱਗੇ ਆ ਆਸ਼ੇ ਪਾ ਆਨੇ ਆਪਾਂ ਜਾ।
ਅੱਛਾ।
ਤੇ ਆ ਆ ਗਿਆ 94 ਮਾਡਲ ਢਿੱਲੋਂ।
ਅੱਛਾ।
ਮੂਹਰਲੇ ਟਾਇਰ ਹੈਗਾ 30 ਪੈਸੇ ਟਰੈਕਟਰ ਦੇ, ਮਗਰਲੇ ਹੈਗਾ 75 80 ਪੈਸੇ ਟਾਇਰ।
ਅੱਛਾ।
ਟਰੈਕਟਰ ਸ਼ੋਅ ਪੇਂਟ ਦਾ ਰੀਜਨ ਵਾਲਾ। ਆਸ਼ੇ ਦਾ ਤੈਨੂੰ ਪਤਾ ਕੋਈ ਲਿਆਈ ਚੱਲੀ, ਆਪਾਂ ਛੱਡਣੇ ਹੀ ਨਹੀਂ, ਇਹ ਤਾਂ ਲਿਆਉਣੇ ਹੀ ਲਿਆਉਣੇ ਆ।
ਅੱਛਾ। ਅੱਛਾ।
ਤੇ ਟਰੈਕਟਰ ਇਹ ਪੰਜਾਬ ਨੰਬਰ ਆ ਤੇ ਬੈਟਰੀ ਵੱਡੀ ਆ, ਗੇਅਰ ਇੰਜਨ ਦਾ ਪੂਰਾ ਚੰਗਾ ਜਿੰਨਾ ਕਹਦੇ ਉਹਨਾਂ।
ਅੱਛਾ। ਅੱਛਾ।
ਤੇ ਟਰੈਕਟਰ ਦਾ ਇਹਦਾ ਵੀ ਇੱਕੋ ਹੀ ਰੇਟ ਬੋਲਾਂਗੇ।
1.32 ਡਿਮਾਂਡ ਹੈ, ਕਿੰਨੇ ਦਾ ਹੋ ਜੂ?
1,10,000 ਦਾ ਟਰੈਕਟਰ ਦੇਵਾਂਗੇ। ਰੇਟ ਉਹੀ ਬੋਲਣੇ ਆ ਜਿਹੜੇ ਅੱਜ ਕੋਈ ਮੰਡੀ 'ਚ ਬੋਲੇ ਹੀ ਨਾ।
ਜਿਹੜੇ ਬੋਲੇ ਨੇ 1,10,000।
ਹਾਂ।
ਤੇ ਉਸ ਤੋਂ ਅੱਗੇ ਆਹ ਆਸ਼ਰ?
ਇਹ ਹੈਗਾ 95 ਮਾਡਲ।
ਅੱਛਾ, ਇਹ ਆਏ ਕਿਵੇਂ ਹੈ?
ਇਹਦੇ ਬਾਈ ਚਿਰ ਦਾ ਪਹਾਰਾ ਵੱਜਾ ਹੋਇਆ ਬਰੈਂਡੋ ਦਾ।
ਅੱਛਾ।
ਇਹ ਆਪਾਂ ਵਿੱਚ ਕੱਟਿਆ ਸੀ, ਜਿਹੜਾ ਉਹਦੇ ਆਪਾਂ ਵੀਡੀਓ 'ਚ 275 ਨਹੀਂ ਦਿਖਾਇਆ ਸੀਗਾ, ਉਹਦੇ ਵਿੱਚ ਕੱਟਿਆ ਸੀ।
ਉਹਦੇ ਵਿੱਚ ਕੱਟਿਆ।
ਬੈਟਰੀ ਬਾਈ ਆਪਾਂ ਆਪ ਕਰਾਈ ਆ, ਰਸੀਦ ਦੇਖ ਲੈ, ਰਸੀਦ ਦੇਖ ਕੇ ਦੇ ਦਾਂਗੇ ਯਾਰ, ਹੋਰ ਛੱਡ।
ਅੱਛਾ।
ਕਹਿ ਦਾਂਗੇ ਇੱਕ ਜੋ ਨਹੀਂ ਬਣਾਈ।
ਨਹੀਂ ਬਣਾਈ।
ਮੂਹਰਲੇ ਟਾਇਰ ਹੈਗਾ 40 45 ਪੈਸੇ।
ਅੱਛਾ, ਇਹਦੀ ਖਰੀਦ ਦੀ ਜਿਹੜੀ ਰਸੀਦ ਆ ਉਹ ਦਿਖਾ ਕੇ ਟਰੈਕਟਰ ਵੇਚਣਾ ਇਹ ਪੂਰਿਆਂ ਚ।
ਪੂਰਿਆਂ 'ਚ, ਪੂਰਿਆਂ 'ਚ।
ਅੱਛਾ।
ਤੇ ਟਰੈਕਟਰ ਚੈੱਕ ਕਰਾ ਦੇ ਬਾਈ ਸਾਰਾ, ਕਿਤੋਂ ਨਹੀਂ ਗਲਿਆ ਫਲਿਆ, ਗੇਅਰ ਇੰਜਨ ਦਾ ਪੂਰਾ ਚੰਗਾ ਇਹ।
ਬਸ ਵੱਡੀ ਗੱਲ ਤਾਂ ਗੇਅਰ ਇੰਜਨ ਤੇ ਗਲਿਆ ਫਲਿਆ ਹੋਵੇ ਇਹ ਮਾਡਲ ਤਾਂ ਧੰਨ ਧੰਨ ਹੀ ਹੁੰਦੀ ਹੈ।
ਸੈਲਫ ਸਟਾਰਟ ਆ, ਕਿਤੋਂ ਨਹੀਂ ਜਰਦਾ ਕੀ ਫਾਕੀ ਹੈਗਾਗਾ। ਇਹ ਤੈਨੂੰ ਮੈਂ ਸਿੱਧਾ ਹੀ ਦੱਸ ਦਿੰਦਾ ਯਾਰ, ਰਸੀਦ ਦੇਖ ਲਿਓ।
ਤੇ ਅੱਛਾ।
2 ਘੱਟ 80 ਦੇ ਵਿੱਚ ਕੱਟਿਆ ਉਹਦੇ।
ਅੱਛਾ।
2000 ਦੀ ਧਰਾਈ ਹੈ ਬੈਟਰੀ ਇਹਦੇ।
ਅੱਛਾ।
ਪੂਰੇ 80,000 ਦਾ ਟਰੈਕਟਰ ਦੇ ਦਾਂਗੇ ਬਾਈ ਇਹ।
80 ਦਾ ਬਣ ਗਿਆ, 80 ਦਾ ਮਿਲ ਜੂਗਾ।
ਪੂਰੇ ਦਾ ਹੀ ਦੇ ਦਾਂਗੇ, ਕੋਈ ਦਿੰਦਾ ਨਹੀਂ ਇਹ।
ਪੂਰੇ ਦਾ ਦੇ ਦਾਂਗੇ। ਬਿਲਕੁਲ ਬਾਈ।
ਠੀਕ ਆ, ਅੱਗੇ ਆਪਾਂ ਹੋਰ ਲਿਆ ਜਾ, ਇੱਕ ਹੋਰ ਪਾ ਆਉਂਦੇ ਆ ਜਾ।
ਇਹ ਕਿਵੇਂ ਹੈ, ਇਹਦੀ ਕੀ ਸਟੋਰੀ ਹੈ?
ਇਹਦੀ ਸਟੋਰੀ ਤੂੰ ਦੱਸੇਗਾ, ਮੈਂ ਨਹੀਂ ਦੱਸਦਾ।
ਅੱਛਾ।
ਮੰਡੀ 'ਚ ਹੈਗਾ ਕੋਈ ਨਾਲ ਦਾ ਇਹਦੇ?
ਨਹੀਂ, ਹੈ ਨਹੀਂ ਬਾਈ।
ਚੈੱਕ ਕਰਾ ਦੇ।
ਕਰੋ ਚੈੱਕ।
ਬੈਂਪਰ ਦਿਖਾ ਦੇ ਪਹਿਲਾਂ ਦਾ ਰਕਾਬਾਂ ਵਾਲਾ।
ਆਹਾ ਹਾ।
ਇਹਦਾ ਲਾਵੇ ਫੋਨ ਉਹੀ ਬੰਦਾ ਜਿਹਨੂੰ ਸ਼ੌਂਕ ਆ ਟਰੈਕਟਰ ਦਾ।
ਅੱਛਾ।
ਮੱਥੇ ਦਾ ਸਾਰਾ ਰੀਜਨਲ ਆ ਬਾਈ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਤੇ।
ਅੱਛਾ।
ਮਗਰਿਆੜ ਆ, ਚੈੱਕ ਕਰਾ ਦੇ। ਇਹਦੀ ਕੱਲੀ ਸਰਵਿਸ ਕਰਾ ਲਈ ਬਾਈ।
ਅੱਛਾ।
ਤੇ ਲੋਕਰ ਕਾ ਹੋਇਆ ਪਿਆ ਕਿਉਂ ਅਸੀਂ ਬਾਹਰ ਨਹੀਂ ਇਹਦੇ ਨਾਲ, ਨਹੀਂ ਉਹ ਵੀ ਕਸਰ ਕੱਢ ਦਿੰਦੇ।
ਬਸ ਹਾਂ, ਉਹ ਵੀ ਕਸਰ ਨਿਕਲ ਜਾਂਦੀ।
ਠੀਕ ਆ, ਚੈੱਕ ਕਰਾ ਦੇ ਟਰੈਕਟਰ ਮਗਰਲੇ ਨੰਬਰ ਨਾਲ ਵੀ।
ਟਰੈਕਟਰ ਚੈੱਕ ਕਰਾਣਾ। ਟਾਇਰ ਦੱਸ ਪਹਿਲਾਂ ਇਹਦੇ ਹੁਣ।
ਟਾਇਰ ਮਗਰਲੇ ਹੈਗੇ ਆ ਬਾਈ 75 ਪੈਸੇ ਖੁੱਲੇ, 80 ਹੋਣ 80, ਮੂਹਰਲੇ ਹੈਗੇ 30 35 ਪੈਸੇ।
ਤੇ ਅਗਲੇ 30 35 ਪੈਸੇ ਆ ਗਏ।
ਪਿੱਛੇ ਦਾ ਚੈੱਕ ਕਰਾ ਦੇ ਆ ਜਾ ਸਾਰਾ। ਇਹ ਪੰਜਾਬ ਨੰਬਰ ਆ ਬਾਈ, ਕੋਈ ਕਮੀ ਨਹੀਂ ਹੈ ਇਹ ਚ ਟਰੈਕਟਰ 'ਚ, ਸਾਰੇ ਗੁਣ ਹੀ ਗੁਣ ਆ ਇਹ 'ਚ।
ਅੱਛਾ। PB04 ਆ ਗਿਆ ਹਨਾ।
ਡੈਕ ਡੁੱਕ ਲੱਗਿਆ ਬਾਈ, ਤਾਰਾਂ ਤੂਰਾਂ ਪੱਟੀਆਂ ਲਵਾ ਲਿਓ, ਚੱਲਦਾ ਹੋ ਜਾਊਗਾ ਇਹ।
ਅੱਛਾ, ਚੱਲਦਾ ਹੋ ਜਾਊਗਾ।
ਲੀਕ ਸ਼ੀਕ ਕਿਤੇ ਨਹੀਂਗਾ, ਹੈੱਡ ਕੋਲ ਦਿਖਾ ਦੇ ਇੱਥੋਂ, ਗਾਈਡਾ ਗੂਡਾ ਦਾ ਪੂਰਾ ਲੀਕ ਨਹੀਂ।
ਅੱਛਾ, ਤੇ ਫਿਰ ਇਹਦੀ ਕੀ ਸਟੋਰੀ ਹੈ, ਕਿੱਥੋਂ ਤੱਕ ਹੋ ਜਾਊਗਾ ਇਹ?
1.45 ਰੇਟ ਆ ਬਾਈ ਇਹਦਾ। ਇਹਦੀ ਜਾਇਜ਼ ਹੀ ਗੱਲ ਕਰਾਂਗੇ, ਜਿਹੜਾ ਰੁਪਈਏ ਲਾ ਦੂ ਬੰਦਾ ਇਹ ਤੇ ਉਹੀ ਫੋਨ ਲਾਇਆ।
ਦੱਸ ਦੇ। ਅੱਛਾ।
1,35,000 ਦਾ ਟਰੈਕਟਰ ਦੇਵਾਂਗੇ ਬਾਈ ਇਹ।
1,35,000 ਹੋ ਗਏ ਚਾਰੇ ਆਪਣੇ।
ਚਾਰੇ ਹੋ ਗਏ ਬਾਈ ਆਪਣੇ ਟਰੈਕਟਰ।
ਹੂੰ
ਤੇ ਇੱਕ ਸੱਚ ਹੋਰ ਬਾਈ, ਉਹ ਆਪਾਂ ਉਹਦੇ ਬੈਡ ਕਮੈਂਟ 'ਚ ਪੜ੍ਹੇ ਸੀਗੇ ਇੱਕ ਦੋ, ਮੈਂ ਤੂੰ ਵੀ ਰਿਪਲਾਈ ਜਾ ਕਰਿਆ ਸੀਗਾ ਹਨਾ, ਕਹਿੰਦਾ ਬਾਈ ਤੜਕੇ ਨੂੰ ਸੋਰੀ ਲਿਆਉਂਦਾਗਾ ਇੰਜਰਾਂ 'ਚ
ਹੂੰ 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 ਮੈਂ ਕਿਹਾ ਉਹ ਤਾਂ ਫਿਰ ਕੰਪਨੀ ਨਾਲ ਗੱਲ ਕਰੋ, ਅਸੀਂ ਕਿਹੜਾ ਬਣਾਏ ਆ ਬਈ, ਹਨਾ।
ਨਾ। ਪਹਿਲੀ ਗੱਲ ਤਾਂ ਬਾਈ ਜਿਹੜੀ ਆਪਾਂ ਗੱਲ ਦੱਸਾਂਗੇ, ਆਪਣੀ ਚੀਜ਼ 'ਚ ਜੋ ਕੋਈ ਫਰਕ ਨਿਕਲ ਜਾਏ ਤਾਂ ਆਪਾਂ ਨੂੰ ਆਖੇ ਐਂ ਤਾਂ ਕੁਛ ਹੀ ਹੋ ਸਕਦਾਗਾ।
ਹਾਂ।
ਕੱਲ ਮੋਗੇ ਦਿਆਂ ਨੂੰ ਦਿੱਤਾ ਟਰੈਕਟਰ ਬਾਈ ਉਹ, ਤੈਨੂੰ ਮੈਂ ਦੱਸ ਦਿੰਦਾ ਗਾ।
ਹੂੰ ਹੂੰ।
ਤੇ ਰਾਤ 9 ਵਜੇ ਟਰੈਕਟਰ ਲਗਾਏ ਹੋਣਗੇ ਬੰਦੇ ਘਰੇ ਉਹ, ਨੰਬਰ ਵੀ ਮੈਂ ਬੋਲ ਦੂੰਗਾ, ਫੋਨ ਲਾ ਕੇ ਪੁੱਛ ਲਓ।
ਅੱਛਾ। ਅੱਛਾ।
ਤੂੰ ਐਂ ਦੇਖ ਲਾ, 125 ਕਿਲੋਮੀਟਰ ਨੂੰ ਟਰੈਕਟਰ ਗਿਆਗਾ, ਕਿਤੋਂ ਛਿੱਟਾ ਵੀ ਨਹੀਂ ਸਿੱਟਿਆ, ਫੋਨ ਲਾ ਕੇ ਪੁੱਛ ਲਓ ਬੰਦੇ ਨੂੰ।
ਅੱਛਾ। ਅੱਛਾ।
ਤੇ ਮੈਂ ਤੜਕੇ ਵੀ ਫੋਨ ਆਇਆ, ਮੈਂ ਕਿਹਾ ਟਰੈਕਟਰ ਪਹੁੰਚ ਗਿਆ ਬਾਈ?
ਹੂੰ
ਕਹਿੰਦੇ ਬਾਈ ਜਮਾਂ ਪਹੁੰਚ ਗਿਆ।
ਹੂੰ
35 ਮੰਗਿਆ ਸੀ ਆਪਾਂ ਉਹਦਾ, ਤੂੰ ਐਂ ਮੰਨ ਲਾ 35 ਦਾ ਉਹਨਾਂ ਦੇ ਆਪਾਂ ਘਰੇ ਵੜਦਾ ਕਰਤਾ, 1000 ਛੋਟ ਛੱਡਤੀ, 2000 ਤੇਰੇ ਬਣ ਗਿਆ ਛੱਡ।
ਹੂੰ। ਬਿਲਕੁਲ। ਅੱਛਾ। ਵਾਹ ਜੀ, ਕਿਆ ਬਾਤ, ਵਧੀਆ।
ਠੀਕ ਆ, ਬੰਦੇ ਖੁਸ਼ ਕਰਕੇ ਤੋਰੇ, ਰੱਖਣ ਵਾਲੇ ਬੰਦੇ ਨਵੇਂ ਟਾਇਰਾਂ ਟਰੈਕਟਰ ਦਿੱਤਾ ਉਹਨਾਂ ਨੂੰ ਆਪਾਂ।
ਪੂਰੇ ਖੁਸ਼ ਕਰਕੇ ਤੋਰੇ। ਬਿਲਕੁਲ।
ਤੇ ਜੇ ਕੋਈ ਟਰੈਕਟਰ 265 ਖੜਾ ਹੋਵੇ ਬਾਈ, ਸੋਹਣਾ ਟਰੈਕਟਰ, ਜਾਂ ਕੋਈ ਆਸ਼ਾ ਖੜਾ ਹੋਵੇ, ਆਪਾਂ ਨੂੰ ਫੋਨ ਲਾ ਲੇ।
ਹੂੰ।
ਹਾਂ, ਨੰਬਰ ਤੇਰਾ ਆਪਾਂ ਨੰਬਰ ਵੀ ਬੋਲ ਦੇ ਆਪਦਾ।
ਆਪਾਂ ਲੈ ਲਾਂਗੇ। ਨੰਬਰ 94787 ਤੇ 49391।
ਲਓ ਵੀ ਨੰਬਰ ਆ ਗਿਆ ਦੀਪ ਦਾ। ਇੱਕ ਇਹਨੇ ਜਿਹੜੀ ਗੱਲ ਕਹੀ ਹੈ ਵੀ ਜੇ ਕਿਸੇ ਕੋਲੇ 265 ਖੜਾ ਹੋਵੇ ਜਾਂ ਕੋਈ ਆਈਸ਼ਰ ਖੜਾ ਹੋਵੇ ਤੇ ਇਸੇ ਨੰਬਰ ਤੇ ਕਾਲ ਲਾ ਕੇ ਤੁਸੀਂ ਟਰੈਕਟਰ ਆਪਦਾ ਵੇਚ ਵੀ ਸਕਦੇ ਹੋ।
ਟਰੈਕਟਰ ਮਿਲਣਗੇ ਤੁਹਾਨੂੰ ਤਲਵੰਡੀ ਸਾਬੂ ਬਾਈ, ਜਿਹੜਾ ਘਰੇ ਆਊਗਾ ਕੋਈ ਕਮਿਸ਼ਨ ਨਹੀਂ, ਕੋਈ ਦਲਾਲੀ ਨਹੀਂ।
ਠੀਕ ਹੈ।
ਠੀਕ ਆ ਬਾਈ। ਤੇ ਟਰੈਕਟਰਾਂ ਦੇ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਐ ਨਜ਼ਰ ਬਿੰਦੇ ਬਿੰਦੇ ਫੋਨ ਲਾਈ ਚਲੋ ਵੀ ਆਪਾਂ ਟਰੈਕਟਰ ਦਿਖਾਉਣੀ ਤਾਂ ਹੁੰਨੇ ਆਗੇ, ਚਾਰ ਚਪੇੜਾਂ ਗੇੜਾ ਦਵਾ ਕੇ ਮਿੰਟ ਵੱਧ ਲੱਗ ਜੂ। ਵੀ ਫੋਟੋਆਂ ਪਾ ਦੋ ਬਾਈ, ਕਈ ਵਾਰੀ ਕੰਮ ਧੰਦੇ 'ਚ ਹੁੰਦੇ ਆ ਯਾਰ।
ਬਿਲਕੁਲ।
ਜਿਹੜੀ ਗੱਲ ਦੱਸੀ ਆ ਉਹੀ ਨਿਕਲੂ ਆਪਣੀ ਗੱਲ।
ਉਹੀ ਨਿਕਲੂਗੀ।
ਠੀਕ ਆ ਬਾਈ, ਧੰਨਵਾਦ ਬਾਈ।
ਧੰਨਵਾਦ।